ਸਨਾ ਸ਼੍ਰੀ ਮਹਲਾ 3ਾ ਕਰ ਦੂਜਾ ਚੌਪੜੇ ਇਹ ਧੰਨ ਅਖੋਟ ਨਾਨਕ ਖੁੱਟੇ ਨਾ ਜਾਏ ਪੂਰੇ ਸਤਿਗੁਰ ਦੀ ਆਦਿਖਾਏ ਇਹ ਧੰਨ ਅਖੋਟ ਨਾਨਕ ਖੁੱਟੇ ਨਾ ਜਾਏ ਪੂਰੇ ਸਤਿਗੁਰ ਦੀ ਆਦਿਖਾਏ ਆਪਣੇ ਸਤਿਗੁਰ ਕੋ ਸਦ ਬਲ ਜਾਏ ਗੁਰ ਕਿਰਪਾ ਤੇ ਹਰ ਮਨ ਵਸਾਈ ਸੇਤਨਵੰਤ ਹਰ ਨਾਮ ਲਿਵ ਲਾਇ ਗੁਰ ਪੂਰੇ ਹਰ ਧੰਨ ਪਰਗਾਸ ਆ ਹਰ ਕਿਰਪਾ ਤੇ ਵਸੇ ਮਨਿਆ ਰਹਾ ਅਵਗੁਣ ਕਾਟ ਗੁਣ ਰਦੇ ਸਮਾਏ ਪੂਰੇ ਗੁਰ ਕੈ ਸਹਜ ਸੁਭਾਏ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਮਨ ਅੰਤਰ ਸਹਿਜ ਸਮਾਣੀ ਏਕ ਅਚਰਜ ਜਨ ਦੇਖੋ ਪਾਈ ਦੁਬਦਾ ਮਾਰ ਹਰ ਮਨ ਵਿਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰ ਪ੍ਰਸਾਦ ਵਸੇ ਮਨ ਆਏ ਸਭ ਮੇ ਵਸੇ ਪ੍ਰਵੇਕ ਕੋ ਸੋਏ ਗੋਰਮਤੀ ਘਟ ਪ੍ਰਗਟ ਹੋਏ ਸਹਜੇ ਜਿਨ ਪ੍ਰਭ ਜਾਣ ਪੁਛਾਣਿਆ ਨਾਨਕ ਨਾਮ ਮਿਲੇ ਮਨ ਮੰਨਿਆ ਸਹਜੇ ਜਿਨ ਪ੍ਰਭ ਜਾਣ ਪੁਛਾਣਿਆ ਨਾਨਕ ਨਾਮ ਮਿਲੇ ਮਨ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ